ਲੋਕ ਸਭਾ ਚੋਣਾਂ ਦੇ ਨਤੀਜੇ ਸਪਸ਼ਟ ਹੋ ਚੁੱਕੇ ਨੇ ਤੇ ਸਵਾਲ ਹੁਣ ਇਹ ਹੈ ਕਿ ਸਰਕਾਰ ਕਿਸ ਦੀ ਬਣੇਗੀ। ਦੱਸ ਦਈਏ ਕਿ ਦਿੱਲੀ ਦੇ ਵਿੱਚ ਅੱਜ ਇੰਡੀਆ ਗੱਠਜੋੜ ਆਪਣੀ ਸਰਕਾਰ ਬਣਾਉਣ ਲਈ ਮੀਟਿੰਗ ਕਰ ਰਹੀ ਹੈ ਤੇ ਉਧਰ ਹੀ ਐਨਡੀਏ ਵੀ ਸਰਕਾਰ ਬਣਾਉਣ ਲਈ ਮੀਟਿੰਗ ਕਰ ਰਹੀ ਹੈ। ਦਾ ਜਾਣਕਾਰੀ ਅਨੁਸਾਰ ਨਿਤਿਸ਼ ਕੁਮਾਰ ਐਨਡੀਏ ਦੀ ਮੀਟਿੰਗ ਦੇ ਵਿੱਚ ਹਿੱਸਾ ਲੈਣ ਪਹੁੰਚੇ ਨੇ। ਜਦੋਂ ਫਲਾਈਟ ਦੇ ਵਿੱਚ ਸਵਾਰ ਸਨ ਤਾਂ ਉਸੇ ਫਲਾਈਟ ਦੇ ਵਿੱਚ ਇੰਡੀਆ ਗੱਠਜੋੜ ਦੇ ਹਿੱਸੇਦਾਰ ਤੇਜਸਵੀ ਯਾਦਵ ਵੀ ਸ਼ਾਮਲ ਸਨ। ਹੁਣ ਸਵਾਲ ਇੱਥੇ ਇਹ ਹੈ ਕਿ ਅੱਜ ਸਰਕਾਰ ਕਿਸ ਦੀ ਬਣੇਗੀ। ਦੱਸ ਦਈਏ ਕਿ 543 ਸੀਟਾਂ ਦੇ ਉੱਪਰ 273 ਸੀਟਾਂ ਚਾਹੀਦੀਆਂ ਨੇ ਇੱਕ ਸਰਕਾਰ ਬਣਾਉਣ ਨੂੰ ਤੇ ਉਧਰ ਹੀ ਬੀਜੇਪੀ ਨੂੰ 240 ਸੀਟਾਂ ਮਿਲੀਆਂ ਨੇ, ਪਰ ਬੀਜੇਪੀ ਦੀ ਗੱਠਜੋੜ ਐਨਡੀਏ ਨੂੰ 292 ਸੀਟਾਂ ਮਿਲੀਆਂ ਨੇ। ਯਾਨੀ ਕਿ ਬਿਲਕੁਲ ਸਾਫ਼ ਹੈ ਕਿ ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਆ ਸਕਦੀ ਹੈ, ਪਰ ਉੱਥੇ ਹੀ ਰਾਹੁਲ ਗਾਂਧੀ ਦਾ ਦਾਅਵਾ ਹੈ ਕਿ ਜੇਕਰ ਉਹਨਾਂ ਦੇ ਨਾਲ ਟੀਡੀਪੀ ਅਤੇ ਜੇਡੀਯੂ ਆ ਜਾਂਦੀ ਹੈ ਤਾਂ ਉਹ ਵੀ ਸਰਕਾਰ ਬਣਾਉਣ ਦੇ ਹੱਕਦਾਰ ਨੇ। ਹੁਣ ਸਵਾਲ ਇਹ ਹੈ ਕਿ ਅੱਜ ਸਰਕਾਰ ਕਿਸ ਦੀ ਬਣੇਗੀ।
ਦਰਅਸਲ ਟੀਡੀਪੀ ਤੇ ਜੇਡੀਯੂ ਕੋਲ 28 ਸੀਟਾਂ ਹਨ। ਜੇਕਰ ਇਹ ਦੋਵੇਂ ਇੰਡੀਆ ਅਲਾਇੰਸ ਦੇ ਵਿੱਚ ਸ਼ਾਮਲ ਹੋ ਜਾਂਦੇ ਹਨ ਤਾਂ ਅੰਕੜਾ 262 ਤੱਕ ਪਹੁੰਚ ਜਾਵੇਗਾ। ਇਸ ਤੋਂ ਬਾਅਦ ਵੀ ਇੰਡੀਆ ਗੱਠਜੋੜ ਬਹੁਮਤ ਤੋਂ 10 ਸੀਟਾਂ ਤੋਂ ਪਿੱਛੇ ਰਹੇਗਾ। ਉਂਝ ਅਜਿਹਾ ਕਰਕੇ ਇੰਡੀਆ ਗੱਠਜੋੜ ਬੀਜੇਪੀ ਨੂੰ ਮੁਸ਼ਕਿਲ ਦੇ ਵਿੱਚ ਪਾ ਸਕਦੀ ਹੈ, ਕਿਉਂਕਿ ਐਨਡੀਏ ਦੀਆਂ ਕੁੱਲ 292 ਸੀਟਾਂ ਵਿੱਚੋਂ ਟੀਡੀਪੀ ਤੇ ਜੇਡੀਯੂ ਦੀਆਂ 28 ਸੀਟਾਂ ਘਟਾ ਦਈਏ ਤਾਂ ਅੰਕੜਾ 264 ਤੱਕ ਪਹੁੰਚ ਜਾਵੇਗਾ, ਭਾਵ ਬਹੁਮਤ ਤੋਂ 8 ਸੀਟਾਂ ਘਟ ਜਾਣਗੀਆਂ। ਅਜਿਹੀ ਸਥਿਤੀ ਦੇ ਵਿੱਚ ਐਨਡੀਏ ਸਰਕਾਰ ਬਹੁਮਤ ਤੋਂ ਪਿੱਛੇ ਰਹਿ ਜਾਵੇਗੀ। ਇਹ ਸਾਫ਼ ਹੈ ਕਿ ਨਰਿੰਦਰ ਮੋਦੀ ਤੀਜੀ ਵਾਰ ਪ੍ਰਧਾਨ ਮੰਤਰੀ ਬਣਨ ਜਾ ਰਹੇ ਹਨ। ਸੰਵਿਧਾਨਕ ਤੌਰ ਤੇ ਵੀ ਬੀਜੇਪੀ ਦਾ ਹੀ ਹੱਕ ਸਭ ਤੋਂ ਉੱਪਰ ਹੈ। ਦਰਅਸਲ ਪਰੰਪਰਾ ਅਨੁਸਾਰ ਭਾਰਤ ਦੇ ਰਾਸ਼ਟਰਪਤੀ ਸਭ ਤੋਂ ਗੱਠਜੋੜ ਜਾਂ ਸਭ ਤੋਂ ਵੱਡੀ ਪਾਰਟੀ ਨੂੰ ਸਰਕਾਰ ਬਣਾਉਣ ਲਈ ਸੱਦਾ ਦਿੰਦੇ ਹਨ। ਇਸ ਚੋਣ ਦੇ ਵਿੱਚ ਐਨਡੀਏ 292 ਸੀਟਾਂ ਦੇ ਨਾਲ ਸਭ ਤੋਂ ਵੱਡੀ ਪਾਰਟੀ ਹੈ ਤੇ ਭਾਜਪਾ 240 ਸੀਟਾਂ ਦੇ ਨਾਲ ਸਭ ਤੋਂ ਵੱਡੀ ਪਾਰਟੀ ਹੈ। ਬੇਸ਼ੱਕ ਕੁਝ ਐਨਡੀਏ ਸਹਿਯੋਗੀ ਛੱਡ ਵੀ ਦਿੰਦੇ ਹਨ ਤੇ ਇੰਡੀਆ ਗੱਠਜੋੜ ਬਹੁਮਤ ਦਾ ਦਾਅਵਾ ਕਰਦਾ ਹੈ, ਤਾਂ ਵੀ ਰਾਸ਼ਟਰਪਤੀ ਵੱਡੀ ਪਾਰਟੀ ਹੋਣ ਦੇ ਨਾਤੇ ਭਾਜਪਾ ਨੂੰ ਸਰਕਾਰ ਬਣਾਉਣ ਲਈ ਸੱਦਾ ਦੇਣ ਲਈ ਆਪਣੀਆਂ ਸੰਵਿਧਾਨਿਕ ਸ਼ਕਤੀਆਂ ਦੀ ਵਰਤੋਂ ਕਰ ਸਕਦੇ ਹਨ। ਸਿਆਸੀ ਮਾਹਿਰਾਂ ਮੁਤਾਬਿਕ ਇੱਕ ਵਾਰ ਸਰਕਾਰ ਬਣਨ ਤੇ ਮੋਦੀ ਨੂੰ ਬਹੁਮਤ ਸਾਬਤ ਕਰਨ 'ਚ ਜ਼ਿਆਦਾ ਦਿੱਕਤ ਨਹੀਂ ਆਵੇਗੀ।
ਅੱਜ ਸ਼ਾਮ ਨੂੰ ਇਹ ਤੈਅ ਹੋ ਜਾਏਗਾ ਕਿ ਅੱਜ ਸਰਕਾਰ ਕਿਸ ਦੀ ਬਣੇਗੀ। ਤੁਹਾਨੂੰ ਕੀ ਲੱਗਦਾ ਹੈ ਕਿ ਅੱਜ ਸੈਂਟਰ ਦੇ ਵਿੱਚ ਸਰਕਾਰ ਕਿਸ ਦੀ ਆ ਸਕਦੀ ਹੈ? ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।